ਹੋ ਜੀ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਕਿ ਅੱਜ ਕੀ ਕੀ ਸਮਾਂ ਕੱਢਿਆ। ਹੁਣ ਅੱਜ ਇੱਕ ਆਪਾਂ ਨਵੀਂ ਸ਼ੁਰੂਆਤ ਕਰਨ ਜਾ ਰਹੇ ਹਾਂ ਜਿਹੜੀ ਆਪਾਂ ਨੂੰ ਸਿਹਤ ਨੂੰ ਵੀ ਲੋੜ ਸੀ ਔਰ ਕੈਚਨ ਕਮੇਟੀ ਨੂੰ ਵੀ ਲੋੜ ਸੀ। ਹੁਣ ਆਪਾਂ ਸਾਰਿਆਂ ਨੇ ਇੰਟਰਵਿਊ ਜਸੂ ਸਿੰਘ ਦੇ ਨਾਮ ਨੂੰ ਮਿਲ ਕੇ ਉਚਾਰਨਾ ਆਪਣਾ। ਪਰ ਆਪਣੇ ਜਿਨ੍ਹਾਂ ਵੀ ਨਸੀਬ ਭੈਣ ਭਾਈਆਂ ਨੂੰ ਪ੍ਰੋਬਲਮਸ ਆਉਂਦੀਆਂ ਉਹ ਆਪਾਂ ਸਾਰਿਆਂ ਨੇ ਮਿਲ ਕੇ ਹੱਲ ਕਰੀਏ। ਹੁਣ ਟੀਮ ਦੇ ਜਿਹੜੇ ਨਾਮ ਹੈ ਕਹਿੰਦੇ ਬ੍ਰਦਰ ਸਿਮੋਨ ਜੀ ਅਨਾਉਂਸ ਕਰਦੇ ਹਾਂ। ਸਾਰੇ ਜੀ ਚੈਮਸਰੀ ਚੈਮਸਰੀ ਸਭ ਤੋਂ ਪਹਿਲਾਂ ਅਸੀਂ ਕਪੂਰਥਲੇ ਜ਼ਿਲ੍ਹੇ ਦੇ ਵਿੱਚ ਜਿੰਨੇ ਵੀ ਸਾਡੇ ਸਰਪ੍ਰਸਤ ਬ੍ਰਦਰ ਮਜਬੂਦ ਨੇ ਉਹਨਾਂ ਦੇ ਨਾਮ ਅਨਾਉਂਸ ਕੀਤੇ ਜਾਊਗੇ ਸਾਡੇ ਵਿੱਚ ਗੇਰੇ ਵੀ ਬ੍ਰਦਰ ਦਾ ਨਾਮ ਇੰਦਰਾਟੇ ਨਾਲ ਹੀ ਆਪੋ ਸੁਣਵਾਇਆ ਅ ਜਿਹੜੇ ਵੀ ਬ੍ਰਦਰ ਦਾ ਨਾਮ ਅਨਾਉਂਸ ਕੀਤਾ ਜਾਵੇ ਉਹ ਪਲੀਜ਼ ਅੱਗੇ ਆ ਕੇ ਆਪਣਾ ਸੋ ਸਭ ਤੋਂ ਪਹਿਲਾਂ ਬ੍ਰਦਰ ਲਖਮਿੰਦਰ ਸਿੰਘ ਜੀ ਕਪੂਰਥਲਾ ਜ਼ਿਲ੍ਹੇ ਤੋਂ ਸੋ ਉਹਨਾਂ ਨੂੰ ਪ੍ਰਧਾਨ ਨਿਯੁਕਤ ਕੀਤਾ ਗਿਆ ਹੈ। ਸੋ ਉਸ ਤੋਂ ਬਾਅਦ ਬ੍ਰਦਰ ਦੀਪਕ ਪਤਾਇਆ ਜਿਦੀ ਜਿਹੜੀ ਮੇਨ ਮੀਟਿੰਗ ਆਪਣੀ ਕਿ ਉਹ ਇਹ ਜਗ੍ਹਾ ਵੀ ਮੀਟਿੰਗ ਨੂੰ ਸ਼ੱਕ ਮੈਂ ਤੁਹਾਡੇ ਨਾਲੋਂ ਖੂਬ ਵੱਡਾ ਹੋਣ ਕਰਕੇ ਲੈ ਰਿਹਾ ਪਰ ਇੰਨਾ ਵੀ ਵੱਡਾ ਨਹੀਂ ਮੈਂ ਵੀ ਨੋਟ ਕੀਤਾ ਮੈਂ ਜਿਆਦਾ ਵੱਡਾ ਨਾ ਕਰੀਓ। ਠੀਕ ਹੈ। ਕੋਈ ਪ੍ਰਭੂ ਯਾਚੂ ਜੀ ਦੇ ਵਿੱਚ ਐ ਨਾ ਮੈਨੂੰ ਵੀ 23 ਸਾਲ ਹੀ ਹੋਏ ਮੈਨੂੰ ਯੂਥ ਗਿਆ ਕਰੋ ਮੈਂ 30 ਸਾਲਾਂ ਦਾ ਕਹਿ ਗਿਆ ਦੰਦਰ ਬਪੂ ਜੀ ਲੋ ਆਪਣੀ ਸਾਰੇ ਦੀ ਇੱਕ ਇਨਸਾਨੀਅਤ ਨੂੰ ਪਰਹੁੰਦਾ ਇਹ ਸਾਰੇ ਇਨਸਾਨੀਅਤ ਨੂੰ ਦੇ ਹੰਦਰ ਦੀ ਹੈ ਕਿਸੇ ਜਾਤ ਦੇ ਹੰਦਰ ਨਹੀਂ ਕਿਸੇ ਧਰਮ ਦੇ ਹੰਦਰ ਨਹੀਂ ਅਸੀਂ ਜੇ ਕਹਨ ਨੂੰ ਕਿਸੇ ਸਿੱਖ ਵੀਰ ਨੂੰ ਕਿਤੇ ਮੁਸੀਬਤ ਮਨਦੀ ਦੀ ਤੇ ਸਾਡੀ ਕਮੇਟੀ ਉੱਥੇ ਵੀ ਕਲੂਗੀ ਨਾਲ ਜੇ ਕਿਸੇ ਮੁਸਲਮਾਨ ਵੀਰ ਨੂੰ ਜਾਂ ਹਿੰਦੂ ਭਾਈਚਾਰੇ ਦੇ ਕਿਸੇ ਪਰਿਵਾਰ ਨੂੰ ਕੋਈ ਮੁਸੀਬਤ ਮਨਦੀ ਸਾਡੀ ਕਮੇਟੀ ਉਥੋਂ ਦੀ ਕਮੇਟੀ ਉੱਥੇ ਵੀ ਉਹਦਾ ਦੋਖ ਪੁੰਡਾਊਗੀ ਜੀ ਇਸ ਕਰਕੇ ਇਸ ਦਾ ਰੀਜਨ ਕਰ ਲਈਏ ਕਿ ਕਿਸੇ ਵੀ ਜਾਤ ਪਾਤ ਜਾਂ ਧਰਮ ਤੋਂ ਉੱਪਰ ਉੱਠ ਕੇ ਮਾਨਵਤਾ ਪ੍ਰੇਮਿਕ ਕਮੇਟੀ ਹੈ ਠੀਕ ਹੈ ਜੀ ਪ੍ਰਧਾਨ ਜੀ ਅੱਜ ਦਾ ਤੁਸੀਂ ਜੀ ਮੀਟਿੰਗ ਕਰ ਲਓ ਕੀ ਬੋਲਾਂ ਮੇਰੇ ਫੋਨ ਹਾਂਜੀ ਇਹਦਾ ਓਪਨ ਡੋਰ ਚਰਚ ਖੋਦੀਵਾਲ ਵੱਲੋਂ ਇੱਕ ਉਪਰਾਲਾ ਕੀਤਾ ਗਿਆ ਪੋਸਟਰ ਹਰਪ੍ਰੀਤ ਬੋਲਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਵੀ ਆਪਾਂ ਸਾਰੇ ਪੰਜਾਬ ਦੇ ਵਿੱਚ ਯੂਥ ਟੀਮਾਂ ਬਣਾਈਏ ਜਿਹੜੀਆਂ ਸਮੂਹ ਮਾਨਵਤਾ ਦੇ ਭਲੇ ਲਈ ਕੰਮ ਕਰ ਸਕਣਾਂ ਔਰ ਵਿਸ਼ੇਸ਼ ਤੌਰ ਦੇਤੇ ਧਰਮ ਜਾਤਾਂ ਪਾਤਾਂ ਤੋਂ ਉੱਪਰ ਉੱਠ ਗਿਆ ਜਿਹੜੀ ਅੱਜ ਪਹਿਲੇ ਦਿਨ ਇਸ ਚੀਜ਼ ਦੀ ਨਹੀਂ ਰੱਖੀ ਗਈ ਹੈ ਅਸੀਂ ਸਾਰੇ ਪੰਜਾਬ ਨੂੰ ਕਵਰ ਕਰਾਂਗੇ ਪੰਜਾਬ ਤੋਂ ਬਾਹਰ ਵੀ ਕਵਰ ਕਰਾਂਗੇ ਬਟ ਨਿਸ਼ਾਨਾ ਸਾਡਾ ਪੰਜਾਬ ਨੂੰ ਕਵਰ ਕਰਨਾ ਸਭ ਤੋਂ ਪਹਿਲਾਂ ਅੱਜ ਅਸੀਂ 4-5 ਜ਼ਿਲ੍ਹੇ ਕਵਰ ਕੀਤੇ ਆ ਇਹਦੇ ਚ ਜੇ ਮੈਂਬਰਸ਼ਿਪ ਹੋਰ ਵੀ ਵਧੂਗੀ ਔਰ ਇਹ ਸਾਰੇ ਦਾ ਉਪੰਡੋਰ ਚਰਚ ਖੋਜੇਵਾਲ ਦੀ ਸੰਗਤ ਦੇ ਵਿੱਚੋਂ ਜਿਹੜੀ ਸਾਡੇ ਬਹੁਤ ਹੀ ਪਰਮੇਸ਼ਰ ਦੇ ਪਿਆਰੇ ਬੱਚੇ ਆ ਉਹਨਾਂ ਨੂੰ ਚੁਣਿਆ ਗਿਆ ਇਹਨਾਂ ਇਸ ਕੰਮ ਲਈ ਜਿਨ੍ਹਾਂ ਨੇ ਆਪਣਾ ਆਪ ਪਰਮੇਸ਼ਰ ਨੂੰ ਸਮਰਪਿਤ ਕੀਤਾ ਹੋਇਆ ਔਰ ਇਹੀ ਸਾਡਾ ਮੇਨ ਨਿਸ਼ਾਨਾ ਸੀ ਵੀ ਜਦੋਂ ਵੀ ਕਿਸੇ ਏਰੀਆ ਦੇ ਵਿੱਚ ਕਿਸੇ ਨੂੰ ਕੋਈ ਪ੍ਰੋਬਲਮ ਆਵੇ ਤੇ ਇਹ ਟੀਮ ਉਸੇ ਹਲਕੇ ਦੀ ਟੀਮ ਜਿਹੜੀ ਆ ਉੱਥੇ ਜਾ ਕੇ ਉਸ ਪ੍ਰੋਬਲਮ ਨੂੰ ਸੋਲਵ ਕਰੇ ਅੱਜ ਜਿਹੜੇ ਬੜੀਵਾਰ ਕੋਲ ਸਮਾਜਿਕ ਕੰਮ ਹੋ ਰਿਹਾ ਚੱਲ ਰਿਹਾ ਹੈ ਸਮਾਜ ਸੇਵੀ ਕਹਿੰਦੇ ਆਲਰੇਡੀ ਸਾਡੀ ਸੰਸਥਾ ਦਾ ਓਪਨ ਡੋਰ ਚਰਚ ਕੋਡੇਵਾਲ ਕਰ ਰਹੀ ਹੈ ਪਹਿਲਾਂ ਹੀ ਬਟ ਸਮੇਂ ਸਮੇਂ ਅਨਸਾਰ ਲੋੜ ਜੋ ਹੋਊਗੀ ਉਹ ਜ਼ਰੂਰ ਕੀਤੀ ਜਾਣਗੇ ਜਿਸ ਤਰ੍ਹਾਂ ਕੋਈ ਵੀ ਖਾਸ ਮਜਬੂਰੀ ਦੇ ਵਿੱਚ ਫਸੇ ਬੰਦੇ ਦੀ ਮਦਦ ਕਰਨਾ ਉਹ ਸਾਡਾ ਪਹਿਲ ਦੇ ਆਧਾਰ ਦੇ ਉੱਤੇ ਨਿਸ਼ਾਨਾ ਹੋਊਗਾ ਜਿਸ ਤਰ੍ਹਾਂ ਬੀਤੇ ਦਿਨੀਂ ਹੜ੍ਹਾਂ ਦੌਰਾਨ ਪੰਜਾਬ ਨੂੰ ਕਾਫੀ ਤਬਾਹੀ ਹੋਈ ਸੀ ਤੁਹਾਡੇ ਵੱਲੋਂ ਸਾਰੀ ਟੀਮ ਵੱਲੋਂ ਕਾਫੀ ਸੇਵਾ ਕੀਤੀ ਗਈ ਸੀ ਜੀ ਉਹਨਾਂ ਨੂੰ ਦੇਰੀ ਨੂੰ ਜ਼ਰੂਰ ਹੋਰ ਵੱਧ ਗਈ ਹੈ ਕਿ ਹੁਣ ਕੀ ਬਰਾਵੇ ਹੋਣਗੇ ਜੀ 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 ਬਿਲਕੁਲ ਇਹ ਤਾਂ ਪਹਿਲੇ ਪਿਛਲੇ ਦਿਨਾਂ ਸਿਰਫ ਐਸਾ ਵਾਲੇ ਹੜਾਂ ਦੀ ਗੱਲ ਨਹੀਂ ਅੱਗੇ ਵੀ ਜਦੋਂ ਆਉਂਦੇ ਆ ਇਹ ਸਾਡੇ ਦਾ ਓਪਨ ਡੋਰ ਚਰਚ ਖੋਜੀ ਵਾਲ ਮਿਨਿਸਟਰੀ ਬਹੁਤ ਵੱਡੇ ਪੱਧਰ ਤੇ ਇਸ ਚੀਜ਼ ਦੀ ਹੈਲਪ ਕਰਦੀ ਹੈ ਔਰ ਰਿਸਕ ਲੈ ਕੇ ਆਹੀ ਸਾਰਾ ਯੂਥ ਨੌਜਵਾਨ ਜਨਾ ਤੁਹਾਡੇ ਸਾਹਮਣੇ ਖਲੋਤਾ ਇਹ ਡੂੰਘਿਆਂ ਪਾਣੀਆਂ ਦੇ ਵਿੱਚ ਵੜ ਕੇ ਵੀ ਉੱਥੇ ਰਾਸ਼ਨ ਪਹੁੰਚਾਉਂਦੇ ਔਰ ਹਰ ਲੋੜਵੰਦ ਦੀ ਲੋੜ ਪੂਰੀ ਕਰਦੇ ਆ ਬਹੁਤ ਯੂਥ ਨੂੰ ਕੀ ਮੈਸੇਜ ਯੂਥ ਨੂੰ ਮੇਨ ਮੈਸੇਜ ਤੇ ਇਹੀ ਹੈ ਸਾਡੇ ਵੀ ਇਨਨੂੰ ਤੇ ਕੋਈ ਮੈਸੇਜ ਨਹੀਂ ਕਿਉਂਕਿ ਅੱਗੇ ਬਚੇ ਆ ਬਚੇ ਨੂੰ ਕਹਦਾ ਮੈਸੇਜ ਹੋਣਾ ਜਿਹੜੇ ਕਿਸੇ ਦਲਦਲ ਚ ਫਸੇ ਆ ਗਲਤ ਨਸ਼ਿਆਂ ਦੇ ਹਰਕਤਾਂ ਦੇ ਵਿੱਚ ਫਸੇ ਆ ਜਾਂ ਗਲਤ ਸੋਚਾਂ ਦੇ ਵਿੱਚ ਫਸੇ ਆ ਉਹਦੇ ਤੋਂ ਬਚ ਕੇ ਭਾਈ ਆਪਣੇ ਆਪ ਨੂੰ ਸਾਫ਼ ਸੁਫਾਸ ਬਣਾਓ ਤੇ ਪਰਮੇਸ਼ਰ ਵੱਲ ਧਿਆਨ ਕਰੋ ਕਿਵੇਂ ਚੁੱਕਿਆ ਅੱਜ ਜੀਵਨ ਨਾਲ ਜੋੜਿਆ ਵਾ ਤੇ ਇਹ ਕਲੇ ਕਪੂਖੇ ਤੇ ਯੂਥ ਨੇ ਕਿ ਵੱਖ-ਵੱਖ ਸ਼ਰਤਾਂ ਦੇ ਜਿਹੜੇ ਆ ਜੋ ਸਾਰਿਆਂ ਨੂੰ ਜੈਮਸੀ ਦੇ ਅੱਜ ਜਿਹੜਾ ਪਾਸਟਰ ਬੇਲ ਜੀ ਦੀ ਅਗਵਾਈ ਦੇ ਵਿੱਚ ਅਸੀਂ ਯੂਥ ਨੂੰ ਇਕੱਠੇ ਕੀਤਾ ਔਰ ਯੂਥ ਲਈ ਨਿਯੁਕਤੀਆਂ ਕੀਤੀਆਂ ਜਾਂ ਇਹ ਪੂਰੇ ਪੰਜਾਬ ਪੱਧਰ ਤੇ ਅਸੀਂ ਕਰ ਰਹੇ ਹਾਂ ਔਰ ਅੱਜ ਅਸੀਂ ਕਾਫੀ ਜ਼ਿਲ੍ਹਿਆਂ ਨੂੰ ਕਵਰ ਕੀਤਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਲਗਭਗ ਪੂਰਾ ਪੰਜਾਬ ਹੀ ਕਵਰ ਕਰਾਂਗੇ ਔਰ ਇਹ ਸਾਰੀਆਂ ਟੀਮਾਂ ਜਿਹੜੀਆਂ ਇਹ ਮਨੁੱਖਤਾ ਦੀ ਭਲਾਈ ਦੇ ਲਈ ਕੰਮ ਕਰਨਗੀਆਂ ਔਰ ਪ੍ਰਭੂ ਯਿਸੂਮਸੀ ਦੇ ਨਾਮ ਨੂੰ ਉੱਚਾ ਕਰਨਗੀਆਂ ਕਿਤੇ 2027 ਦੇ ਵਿੱਚ ਆਉਣ ਵਾਲੇ ਇਲੈਕਸ਼ਨ ਦੇ ਵਿੱਚ ਕੋਈ ਮੈਂ ਕੰਡੜ ਖੜੇ ਕਰਨ ਦੀ ਤਾਂ ਨਹੀਂ ਕੋਈ ਹੈ ਨਹੀਂ ਜੀ ਆਪਣਾ ਇਹ ਇਲੈਕਸ਼ਨ ਦੇ ਨਾਲ ਇਹਦਾ ਕੋਈ ਨਹੀਂ ਤਾਲੁਕਤ ਹੈ ਜੀ ਟਾਪਾ ਪ੍ਰਭੂ ਯਸਮ ਸੀ ਦੀ ਮਹਿਮਾ ਦੇ ਲਈ ਔਰ ਜਿਹੜੇ ਵੀ ਜਿਹੜੇ ਲੋੜਵੰਦ ਲੋਕ ਆ ਉਹਨਾਂ ਦੀ ਮਦਦ ਦੇ ਲਈ ਇਹ ਯੂਥ ਕੰਮ ਕਰੇਗਾ ਜੀ ਔਰ ਜਿੱਥੇ ਵੀ ਕਿਤੇ ਜਿੱਦਾਂ ਪਹਿਲਾਂ ਵੀ ਮਨੁੱਖਤਾ ਦੀ ਕੋਈ ਹੜਾਂ ਦੇ ਹੜਾਏ ਜਾਂ ਪਹਿਲਾਂ ਕੁਛ ਇਸ ਤਰ੍ਹਾਂ ਦੀਆਂ ਆਈਆਂ ਤੇ ਉਹ ਪੰਡੋਰ ਚਰਚ ਨੇ ਵੱਧ ਚੜ ਕੇ ਉਹਦੇ ਵਿੱਚ ਕੰਮ ਕੀਤਾ ਕਿ ਸਾਰਾ ਯੂਥ ਉੱਥੇ ਮੋਢੇ ਨਾਲ ਮੋਢਾ ਲਾ ਕੇ ਖੜਦਾ ਜੀ ਤੇ ਅੱਗੇ ਤੋਂ ਵੀ ਸਾਰਾ ਯੂਥ ਉਹਨਾਂ ਕੰਮਾਂ ਦੇ ਵਿੱਚ ਹਿੱਸਾ ਪਾਵੇਗਾ ਜਿੱਦਾਂ ਜਿੱਦਾਂ ਪਾਸਟ ਦੇਓ ਜੀ ਸਾਡੀ ਅਗਵਾਈ ਕਰਨਗੇ ਗੁਰਵਿੰਦੂ ਦੀ ਖੁਸ਼ੀ ਤੇ ਬਲਕੋਡਰ ਤੋਂ ਤੋਂ ਰਿਹਾ ਪੱਤਰ ਜਿਹੜਾ ਤੁਸੀਂ ਕੋਲ ਲਾਗੂ ਯੂਥ ਨੂੰ ਇਹਦੇ ਚੰਗੇ ਪਾਸੇ ਤੋਰਿਆ ਵਾ ਆਉਣ ਵਾਲੇ ਟਾਈਮ ਤੇ ਤੁਹਾਡੇ ਪੰਜਾਬ ਪੱਧਰ ਤੇ ਜੀ ਤੁਹਾਡੇ ਭਰਾਲੇ ਹੋਣਗੇ ਜੀ ਤੁਹਾਡੇ ਜਨ ਜੀ ਮੈਸੇਜ ਹੋਏਗਾ ਲੋਕਾਂ ਨੂੰ ਸਾਰੀ ਪੰਜਾਬ ਪੱਧਰ ਤੇ ਆਪਾਂ ਹਰ ਉਸ ਵਿਅਕਤੀ ਤੱਕ ਅਪਰੋਚ ਕਰਾਂਗੇ ਜਿਹਨੂੰ ਵੀ ਮਦਦ ਦੀ ਲੋੜ ਹੈ ਜਿਹੜਾ ਸਾਡੇ ਨਾਲ ਸਾਡੇ ਸੰਪਰਕ ਦੇ ਵਿੱਚ ਆਵੇਗਾ ਜਿੱਥੇ ਸਾਨੂੰ ਪਤਾ ਲੱਗੂਗਾ ਉਥੇ ਯੂਥ ਗਵਾ ਚੜ ਕੇ ਕੰਮ ਕਰੇਗਾ ਔਰ ਲੋਕਾਂ ਦੀ ਮਦਦ ਕਰੇਗਾ ਜੀ ਥੈਂਕ ਯੂ ਜੀ